ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਇਹ ਜਨਮ ਤੁਹਾਰੇ ਲੇਖੇ ਸੰਸਥਾ ਵੱਲੋਂ ਬੰਟੀ। ਦੋਸਤੋ, ਪਿਛਲੇ ਦਿਨੀ ਤੁਸੀਂ ਕਾਫੀ ਵੀਡੀਓ ਦੇਖੀ ਹੋਣੀ ਸੋਸ਼ਲ ਮੀਡੀਆ ਤੇ ਜਾਂ ਅ, ਦੂਸਰੇ YouTube ਤੇ, TikTok ਤੇ, Facebook ਤੇ, ਜਿਹੜੇ ਦੋ ਸਾਲ ਦੇ ਜਿਹੜੇ ਪੇਪਰ ਸਪੇਨ ਦੇ ਹੋਏ ਆ ਤੇ ਉਹ ਵਾਕਈ ਹੋਏ ਆ। ਉਹਦੇ ਉੱਪਰ ਮੈਂ ਸਪੈਸ਼ਲ ਇੱਕ ਵੀਡੀਓ ਬਣਾਵਾਂਗਾ ਕਿਉਂਕਿ ਮੇਰੇ ਵਕੀਲ ਨੇ ਮੈਨੂੰ ਪੂਰੀ ਜਿਹੜਾ ਉਹ ਡਿਟੇਲ ਘੱਲੀ ਆ ਤੇ ਉਹ ਜਿਹੜਾ ਛੇ ਮਹੀਨੇ ਬਾਅਦ, ਯਾਨੀ ਕਿ ਜਦੋਂ ਸਾਡੇ ਇੱਥੇ ਕਾਨੂੰਨ ਪਾਸ ਹੋਇਆ ਤਾਂ ਛੇ ਮਹੀਨੇ ਬਾਅਦ ਵਰਕਿੰਗ ਜਾਣਾ, ਮਤਲਬ ਮਈ ਦੇ ਵਿੱਚ ਉਹਨੇ ਮੈਨੂੰ, ਮੈਂ ਤੁਹਾਨੂੰ ਉਹਦੇ ਜਿਹੜੀ ਵੀਡੀਓ ਬਣਾਵਾਂਗਾ ਤਾਂ ਪਹਿਲਾਂ ਤਾਂ ਮਈ ਦੇ ਵਿੱਚ ਉਹ ਕਾਨੂੰਨ ਜਿਹੜਾ ਵਰਕਿੰਗ ਚ ਆ ਜਾਣਾ ਤੇ ਜਿਹੜੇ ਦੋ ਸਾਲ ਵਾਲੇ ਪੇਪਰ ਹੋਏ ਆ ਉਹਦੇ ਉੱਪਰ ਬਾਅਦ ਚੋਂ ਵੀ ਉਹ ਤੇ ਗੱਲ ਕਰਾਂਗੇ ਅਗਲੀ ਵੀਡੀਓ ਤੇ। ਲੇਕਿਨ ਮੈਂ ਜਿਹੜੀ ਗੱਲ ਕਰਕੇ ਵੀਡੀਓ ਬਣਾਈ ਆ ਸਪੈਸ਼ਲੀ ਜਿਹੜੇ ਇੰਡੀਆ ਏਜੰਟ ਆ, ਏਜੰਟਾਂ ਨੇ ਹੁਣ ਕੀ ਕੀਤਾ, ਮੇਰੇ ਕੋਲ ਕਾਫੀ ਸਾਰੀਆਂ ਰਿਕਾਰਡਿੰਗਾਂ, ਮੈਂ ਕਿਸੇ ਦੀਆਂ ਰਿਕਾਰਡਿੰਗਾਂ ਵੀ ਪਬਲਿਕ ਨਹੀਂ ਕਰਨੀਆਂ। ਤੇ ਉਹ ਇੰਡੀਆ ਵਾਲੇ ਏਜੰਟ ਹੋਏ ਜਾਂ ਗ੍ਰੀਸ 'ਚ ਜਿਹੜੇ ਬੈਠੇ ਆ ਜਾਂ ਜਿਹੜੇ ਗ੍ਰੀਸ 'ਚ ਵੀ, ਸਪੈਸ਼ਲੀ ਗ੍ਰੀਸ 'ਚ ਵੀ ਆ ਇੰਡੀਆ ਵਾਲੇ ਵੀ, ਉਹਨਾਂ ਨੇ ਹੁਣ ਕੀ ਕੀਤਾ ਆ, ਪੁਰਤਗਾਲ ਦੇ ਪੇਪਰ ਤੇ ਬੰਦ ਹੋ ਗਏ। ਹੁਣ ਉਹਨਾਂ ਨੇ ਕੀ ਕੀਤਾ, ਲੋਕਾਂ ਨੂੰ ਲੈ ਜੀ ਤੁਸੀਂ ਪੰਦਰਾਂ ਲੱਖ ਦੇ ਦਿਓ, ਤੁਸੀਂ ਸਤਾਰਾਂ ਲੱਖ ਦੇ ਦਿਓ, ਕਿਸੇ ਨੂੰ ਪੰਜ ਲੱਖ ਦੇ ਦਿਓ, ਕਿਸੇ ਨੂੰ ਦਸ, ਜਿੰਨਾ ਕਿਸੇ ਦਾ ਦਾ ਲੱਗਦਾ ਵੀ ਸਪੇਨ ਦੇ ਦੋ ਸਾਲ ਵਾਲੇ ਪੇਪਰ ਹੋ ਗਏ ਆ, ਮੁੰਡਾ ਤੁਹਾਡਾ ਪਹੁੰਚਾ ਜਾਂਦੇ ਤੁਹਾਡੇ ਅਸੀਂ ਪੇਪਰ ਲੌਕ ਕਰਾ ਦੇਣੇ ਆ। ਉਹ ਭਰਾਵਾ, ਇੱਥੇ ਕੋਈ ਪੇਪਰ ਨਹੀਂ ਲੌਕ ਹੁੰਦੇ, ਪਹਿਲੀ ਗੱਲ ਮੈਂ ਦੱਸ ਦਵਾਂ ਏਜੰਟਾਂ ਨੂੰ ਸਪੈਸ਼ਲ ਮੈਂ ਦੱਸ ਦਵਾਂ, ਤੇ ਜਿਹੜੇ ਮੁੰਡੇ ਵੀਡੀਓ ਦੇਖਣਗੇ ਉਹ ਗਾਂਹ ਵੀਡੀਓ ਘੱਲਿਓ ਜ਼ਰੂਰ। ਇੱਥੇ ਕੋਈ ਇਦਾਂ ਨਹੀਂ ਹੈ ਕਿ ਤੁਸੀਂ ਆਏ ਜੀ ਪੇਪਰ ਲੌਕ ਕਰਾਤੇ, ਕੋਈ ਪੁਰਤਗਾਲ ਨਹੀਂ ਹੈ ਕਿ ਆਉਂਦੇ ਪੇਪਰ ਲੌਕ ਹੋ ਗਏ। ਲੌਕ ਹੋਣ ਨੂੰ ਕਿਤੇ ਤੁਸੀਂ ਚ- ਚਾਬੀ ਥੋੜੀ ਤੁਹਾਡੇ ਕੋਲ ਆ ਕਿ ਤੁਸੀਂ ਲੌਕ ਕਰਤੇ ਪੇਪਰ। ਮੈਂ ਜਿਹੜੇ ਸਾਡੇ ਵੀਰ ਵੀਡੀਓ ਦੇਖਣਗੇ ਮੈਂ ਉਹਨਾਂ ਨੂੰ ਦੱਸ ਦਵਾਂ, ਕੋਈ ਇੱਥੇ ਪੇਪਰ ਨਹੀਂ ਲੌਕ ਹੁੰਦਾ, ਕਿਸੇ 'ਚ ਇੰਨੀ ਪਾਵਰ ਨਹੀਂ ਕਿ ਤੁਹਾਨੂੰ ਆਉਂਦੇ ਹੀ ਤੁਹਾਨੂੰ ਜਿਹੜਾ ਤੁਹਾਡਾ ਕਾਰਡ ਦਿਖਾ ਦਵਾ ਦੇਵੇ, ਕਿਸੇ 'ਚ ਵੀ ਇੰਨੀ ਪਾਵਰ ਨਹੀਂ, ਠੀਕ ਆ। ਜਾਂ ਤੁਸੀਂ ਕੋਈ ਦੇਸ਼ ਬਾਰੇ, ਸਪੇਨ ਬਾਰੇ ਕੁਝ ਕੀਤਾ, ਕੋਈ ਸਪੈਸ਼ਲ ਤੁਹਾਨੂੰ ਇੱਥੇ ਸਰਕਾਰ ਸਨਮਾਨਿਤ ਕਰ ਰਹੀ ਆ, ਤੁਹਾਨੂੰ ਇੱਥੇ ਦਾ ਕਾਰਡ ਦੇ ਰਹੀ ਆ, ਉਹ ਬ- ਅਲੱਗ ਚੀਜ਼ ਆ। ਲੇਕਿਨ ਅਦਰਵਾਈਜ਼ ਹੋਰ ਕਿਸੇ 'ਚ ਕਿਸੇ ਏਜੰਟ 'ਚ ਇੰਨੀ ਪਾਵਰ ਨਹੀਂ। ਮੈਨੂੰ ਇੱਥੇ ਦਸ ਬਾਰਾਂ ਸਾਲ ਤੋਂ ਉੱਪਰ ਹੋ ਗਿਆ ਰਹਿੰਦੇ ਨੂੰ, ਪੰਦਰਾਂ ਸਾਲ, ਮੇਰੇ 'ਚ ਹੀ ਨਹੀਂ ਇੰਨੀ ਪਾਵਰ ਮੈਂ ਤੁਹਾਨੂੰ ਇੱਥੇ ਕਿ ਤੁਹਾਨੂੰ ਆਉਂਦੇ ਨੂੰ ਕਾਰਡ ਦਵਾ ਦੇਵਾਂ, ਠੀਕ ਆ। ਪਹਿਲੀ ਗੱਲ ਇਹ, ਮੁੰਡਿਆਂ ਨੂੰ ਮੈਂ ਇਹ ਜ਼ਰੂਰ ਦਵਾਂ ਭਰਾਵਾ ਇਹ ਗੱਲਾਂ 'ਚ ਨਾ ਆਓ, ਕਿਉਂਕਿ ਇਹ ਪੰਜਵਾਂ ਛੇਵਾਂ ਮੈਨੂੰ ਫੋਨ ਜਾਂ ਮੈਸੇਜ ਆ ਗਿਆ, ਭਾਜੀ ਵੀ ਸਾਡਾ ਏਜੰਟ ਕਹਿ ਰਿਹਾ ਕਿ ਤੁਹਾਨੂੰ ਸਾਨੂੰ ਇੰਨੇ ਪੈਸੇ ਮੰਗੇ ਆ ਸਪੇਨ ਦੇ ਵਿੱਚ, ਦੋ ਸਾਲ ਵਾਲੇ ਪੇਪਰ ਹੋ ਗਏ ਆ, ਕਿਉਂਕਿ ਵੀਡੀਓ ਸਾਡੇ ਵਰਗੇ ਕਈਆਂ ਭਰਾਵਾਂ ਨੇ ਪਾਈਆਂ ਕਿ ਦੋ ਸਾਲ ਵਾਲੇ ਪੇਪਰ ਹੋ ਗਏ, ਉਹ ਤੋਂ ਇੰਡੀਆ ਨਾਰਮਲ ਇੰਡੀਆ ਵੀ ਦੇਖੀਆਂ ਜਾਂਦੀਆਂ। ਤੇ ਮੈਨੂੰ ਗ੍ਰੀਸ ਤੋਂ ਵੀ ਮੁੰਡੇ ਦਾ ਇੱਕ ਫੋਨ ਆਇਆ, ਇੱਕ ਦਾ ਮੈਸੇਜ ਆਇਆ, ਇੱਕ ਨੇ ਇੰਡੀਆ ਤੋਂ ਮੇਰੇ ਭਰਾ ਤੋਂ ਫੋਨ ਕਰਵਾਇਆ, ਇੱਕ ਮੁੰਡੇ ਨੇ ਏਜੰਟ ਕੋ ਬਹਿ ਕੇ ਫੋਨ ਕਰਵਾਇਆ। ਤਾਂ ਮੈਂ ਉਹ ਏਜੰਟ ਕੋ ਜਿਹੜਾ ਬਹਿ ਕੇ ਫੋਨ ਕਰਵਾਇਆ ਉਹਦੀ ਤਾਂ ਮੈਂ ਚੰਗੀ ਕਲਾਸ ਲਾਈ। ਮੈਂ ਕਿਹਾ ਯਾਰ ਕਿਉਂ ਤੁਸੀਂ ਲੋਕਾਂ ਨੂੰ ਪਾਗਲ ਬਣਾਇਆ ਵੀ ਤੁਸੀਂ ਪਹੁੰਚੋ, ਤੁਹਾਡੇ ਜਾਂਦੇ ਤੇ ਪੇਪਰ ਲੋਕਣੇ। ਹੁਣ ਮੈਂ ਇੱਥੇ ਦਾ ਅਸੂਲ ਦੱਸ ਦਿੰਦਾ ਕੀ ਆ, ਕਾਨੂੰਨ ਇੱਥੇ ਦਾ ਕੀ ਆ। ਜਿਹੜੇ ਵੀ ਬੰਦੇ ਨੇ ਇੱਥੇ ਆਉਣਾ ਉਹਦੀ ਆਉਂਦਿਆਂ ਦੀ ਇੰਪਾਦਰੋਨਮੈਂਟ ਹੋਣੀ ਆ, ਉਹਨੂੰ ਆਪਣੇ ਪੰਜਾਬੀ 'ਚ ਬੰਦੇ ਪਾਦਰੋਨਾਮੈਂਟ ਕਹਿੰਦੇ ਆ ਸਾਡੇ ਜਿਹੜੇ ਬੰਦੇ ਆ, ਠੀਕ ਆ ਜੀ। ਉਹ ਇੱਥੇ ਦੇ ਜਿਹੜਾ ਪੰਚਾਇਤ ਘਰ ਆ, ਜਿਸ ਵੀ ਪਿੰਡ 'ਚ ਤੁਸੀਂ ਜਾਓਗੇ ਜਿਸ ਬੰਦੇ ਕੋ ਵੀ, ਉਹ ਇੱਥੇ ਦੇ ਪੰਚਾਇਤ ਘਰ ਦੇ ਵਿੱਚ ਜਾ ਕੇ ਜਿਹੜੀ ਇੰਪਾਦਰੋਨਮੈਂਟ ਹੁੰਦੀ ਆ, ਨਾਮ ਰਜਿਸਟਰਡ ਹੁੰਦਾ ਕਿ ਇਹ ਬੰਦਾ ਹੁਣ ਇੱਥੇ ਰਹਿ ਰਿਹਾ, ਬਸ ਇਸ ਤੋਂ ਇਲਾਵਾ ਹੋਰ ਕੋਈ ਨਹੀਂ। ਉਹ ਹੋਣ ਤੋਂ ਬਾਅਦ ਤਿੰਨ ਮਹੀਨੇ ਬਾਅਦ ਜਿਹੜਾ ਇੱਥੇ ਦਾ ਕਾਨੂੰਨ ਆ, ਕਈਆਂ ਪਿੰਡਾਂ 'ਚ ਪਹਿਲਾਂ ਵੀ ਬਣਾਉਂਦੇ ਹੋਣਗੇ, ਮੈਨੂੰ ਪਤਾ ਨਹੀਂ, ਜੇ ਕੋਈ ਕਮੈਂਟ ਕਰਕੇ ਦੱਸਦਾ। ਜਿਹੜਾ ਇੱਥੇ ਦਾ ਕਾਨੂੰਨ ਆ, ਉਹਦੇ ਠੀਕ ਤਿੰਨ ਮਹੀਨੇ ਬਾਅਦ, ਜਿੱਦਣ ਤੁਹਾਨੂੰ ਤਿੰਨ ਮਹੀਨੇ ਰਹਿੰਦੇ ਨੂੰ ਹੋ ਗਏ ਆ, ਉਦੋਂ ਤੁਸੀਂ ਡਾਕਟਰੀ ਕਾਰਡ ਇੱਥੇ ਦਾ ਅਪਲਾਈ ਕਰਦੇ ਹੋ, ਠੀਕ ਹੈ, ਕਰ ਸਕਦੇ ਆ। ਠੀਕ ਹੈ, ਇੱਥੇ ਦਾ ਡਾਕਟਰੀ ਕਾਰਡ ਅਪਲਾਈ ਕਰ ਸਕਦੇ ਹੋ। ਤੁਹਾਨੂੰ ਇੱਕ ਕਾਰਡ ਦਿੰਦੇ ਆ, ਛੋਟਾ ਜਿਹਾ ਐਡਾ ਕਾਰਡ ਹੁੰਦਾ, ਕਾਗਜ਼ ਵਾਲਾ ਹੁੰਦਾ ਕਾਰਡ, ਇਹ ਪ੍ਰੋਪਰ ਕਾਰਡ ਵੀ ਨਹੀਂ ਹੁੰਦਾ, ਕਾਗਜ਼ੀ ਕਾਰਡ ਹੁੰਦਾ ਕਿ ਤੁਹਾਡਾ ਜਿਹੜਾ ਟ੍ਰੀਟਮੈਂਟ ਤੁਹਾਨੂੰ ਇੱਥੇ ਮਿਲ ਸਕੇ। ਇਸ ਤੋਂ ਇਲਾਵਾ ਹੋਰ ਕੋਈ ਪੇਪਰ ਨਹੀਂ ਕੋਈ ਬਣਾ ਸਕਦਾ। ਏਜੰਟਾਂ ਨੂੰ ਮੇਰੀ ਸਪੈਸ਼ਲ ਆ, ਭਰਾਵਾ, ਐਦਾਂ ਦੀਆਂ ਨਵੀਆਂ ਠੱਗੀਆਂ ਠੱਗੀਆਂ ਨਾ ਮਾਰੋ, ਜਾਂਦੇ ਪੇਪਰ ਲੌਕ ਹੋਣੇ। ਕੋਈ ਇੱਥੇ ਜਾਂਦੇ ਜੁੰਦੇ ਪੇਪਰ ਨਹੀਂ ਲੌਕ ਹੋਣੇ, ਇੱਕ ਇੰਪਾਦਰੋਨਾਮੈਂਟ ਹੁੰਦੀ ਆ, ਠੀਕ ਆ ਜੀ। ਉਸ ਤੋਂ ਇਲਾਵਾ ਹੋਰ ਕੋਈ ਵੀ ਕੰਮ ਨਹੀਂ ਹੁੰਦਾ। ਸਾਰੇ ਬੰਦੇ ਭਰਾਵਾਂ ਨੂੰ ਇਹ ਮੇਰੀ ਰਿਕੁਐਸਟ ਆ, ਇੱਕ ਵੀਡੀਓ ਨੂੰ ਮੇਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਗ੍ਰੀਸ ਜਿਹੜੇ ਸਾਡੇ ਮੇਰੇ ਵੀਰ ਬੈਠੇ ਆ, ਉਹਨਾਂ ਨੂੰ ਨਹੀਂ ਪਤਾ, ਉਹ ਇੱਥੇ ਉਹਨਾਂ ਤੋਂ ਵੀ ਇਦਾਂ ਹੀ ਠੱਗਿਆ ਜਾ ਰਿਹਾ ਕਿ ਤੁਹਾਨੂੰ ਜਾਂਦੇ ਹੀ ਪੇਪਰ ਉੱਥੇ ਲੌਕ ਕਰਾ ਦੇਣੇ, ਦੋ ਸਾਲ ਬਾਅਦ ਤੁਹਾਡਾ ਕਾਰਡ ਵੱਟ ਤੇ ਪਿਆ। ਦੋ ਸਾਲ ਵਾਲੀ ਵੀ ਗੱਲ ਦੱਸ ਦਿੰਦਾ ਮੈਂ, ਦੋ ਸਾਲ ਵਾਲੇ ਹੋਏ ਪੇਪਰ ਜਾਂ ਤਿੰਨ ਸਾਲ ਵਾਲੇ ਹੋਏ, ਉਹਨਾਂ ਦਾ ਐਂਡਲਾ ਪ੍ਰੋਸੈਸ ਸੇਮ ਆ। ਜਦੋਂ ਦੋ ਸਾਲ ਤੁਹਾਨੂੰ ਇੱਥੇ ਕੰਪਲੀਟ ਹੁੰਦੇ ਆ, ਤੁਹਾਨੂੰ ਇੱਥੇ ਕਿਸੇ ਕੰਪਨੀ ਚੋਂ, ਜਿਹਨੂੰ ਸਪੈਨਿਸ਼ ਇੰਪ੍ਰੈਸਾ ਕਹਿੰਦੇ, ਕਿਸੇ ਕੰਪਨੀ ਚੋਂ ਕੰਟਰੈਕਟ ਲੈਣਾ ਪੈਣਾ। ਉਹਨੂੰ ਦੱਸਣਾ ਪੈਣਾ ਕੰਪਨੀ ਵਾਲੇ ਨੂੰ ਕਿ ਇਹ ਬੰਦਾ ਸਾਡੇ ਕੋਲ ਕੰਮ ਵਾਸਤੇ ਸਾਨੂੰ ਚਾਹੀਦਾ, ਇਹ ਬੰਦਾ ਸਾਨੂੰ ਦਿੱਤਾ ਜਾਵੇ। ਉਹਨੂੰ ਉਹ ਕੰਟਰੈਕਟ ਦੇਣਗੇ, ਆਪਣੇ ਪੇਪਰ ਦੇਣਗੇ ਵੀ ਹਾਂ ਵੀ ਗਵਰਨਮੈਂਟ ਨੂੰ ਉਹ ਪੇਪਰ ਆਪਣਾ ਪ੍ਰੈਜ਼ੈਂਟ ਕਰਾਏਗਾ ਵੀ ਠੀਕ ਹੈ ਜੀ, ਮੈਨੂੰ ਇਹ ਕੰਮ ਦੇ ਰਹੇ ਆ, ਤੁਸੀਂ ਮੈਨੂੰ ਪੇਪਰ ਦਿਓ, ਠੀਕ ਆ। ਜੋ ਉਸ ਵੇਲੇ ਦੀ ਫਾਰਮੈਲਿਟੀਜ਼ ਹੋਣਗੀਆਂ, ਉਹ ਪੂਰੀਆਂ ਹੋਣਗੀਆਂ, ਜੋ ਵੀ ਉਸ ਵੇਲੇ ਮੌਕੇ ਦੇ ਉੱਪਰ ਜੋ ਵੀ ਫਾਰਮੈਲਿਟੀਜ਼ ਹੋਣਗੀਆਂ, ਜੇ ਕੋਈ ਕਾਨੂੰਨ ਨਹੀਂ ਚੇਂਜ ਹੁੰਦਾ ਤਾਂ। ਤੇ ਇਹ ਵੀ ਨਹੀਂ ਆ ਕਿ ਆਓ ਲੌਕ ਪੇਪਰ ਕਰਾਓ, ਦੋ ਸਾਲ ਬਾਅਦ ਵੱਟ ਤੇ ਕਾਰਡ ਪਿਆ, ਇਦਾਂ ਦਾ ਕੁਝ ਨਹੀਂ ਹੈ। ਦੋ ਸਾਲ ਵਾਲੇ ਪੇਪਰਾਂ ਨੂੰ ਵੀ ਤੁਹਾਨੂੰ ਮੈਂ ਦੱਸ ਦਿੰਦਾ, ਮਈ ਦੇ ਵਿੱਚ ਕਾਨੂੰਨ ਲਾਗੂ ਹੋਣਾ, ਦੋ ਸਾਲ ਵਾਲੇ ਪੇਪਰਾਂ ਨੂੰ ਵੀ ਲੈਂਦਿਆਂ ਲੈਂਦਿਆਂ ਢਾਈ ਤੋਂ ਤਿੰਨ ਸਾਲ ਹੋ ਜਾਣੇ ਕਈਆਂ ਨੂੰ। ਜਿਨ੍ਹਾਂ ਦੀ ਕਿਸਮਤ ਚੰਗੀ ਹੋਈ, ਉਹਨਾਂ ਦੇ ਪਹਿਲੀ ਵਾਰੀ ਚ ਪਾਸ ਹੋ ਜਾਣਗੇ। ਜੋ ਇਸ ਵੇਲੇ ਕੰਮ ਚੱਲਦਾ ਪਿਆ, ਇਸ ਵੇਲੇ ਸੱਤ ਮਹੀਨੇ ਇੱਥੇ ਸਾਡੇ ਸਾਡੇ ਸ਼ਹਿਰ ਦੇ ਵਿੱਚ ਬੈਨੀਦੋਰਮ ਵਕੀਲ ਸਿਲਵੀਆ ਦੇ ਕੋਲ ਮੇਰਾ ਸਾਰਾ ਹੀ ਮੇਰਾ ਉਹਨਾਂ ਨਾਲ ਬਹਿਣ ਉੱਠਣਾ ਕਰਕੇ ਮੈਨੂੰ ਸਾਰਾ ਹੀ ਉਹ ਦੱਸ ਦਿੰਦੀ ਆ। ਇਸੇ ਕਰਕੇ ਮੈਂ ਕਿਹਾ ਮੈਂ ਅਗਲੀ ਵੀਡੀਓ ਜਲਦੀ ਬਣਾਵਾਂਗਾ ਦੋ ਸਾਲ ਵਾਲੇ ਪੇਪਰਾਂ ਦੇ। ਸੱਤ ਮਹੀਨੇ ਟਾਈਮ ਚੱਲਦਾ, ਜਿਹਨੇ ਅੱਜ ਪੇਪਰ ਜਮ੍ਹਾਂ ਕਰਾਏ ਉਹਦੇ ਸੱਤ ਮਹੀਨੇ ਬਾਅਦ ਜਾ ਕੇ ਪਾਸ ਹੋਣੇ ਆ। ਜੇ ਉਹਦਾ ਪੇਪਰ ਵਰਕ ਸਾਰਾ ਹੀ ਕਲੀਅਰ ਹੋਇਆ ਤੇ ਪਾਸ ਹੋਣੇ ਆ, ਨਹੀਂ ਤਾਂ ਰਿਜੈਕਟ ਹੋ ਜਾਣੇ ਆ। ਰੱਬ ਕਿਸੇ ਦੇ ਵੀ ਇਦਾਂ ਨਾ ਕਰੇ ਰਿਜੈਕਟ ਕਰਾਵੇ, ਲੇਕਿਨ ਮੈਂ ਸਿਰਫ ਦੱਸਦਾ ਏਜੰਟਾਂ ਨੂੰ ਕਿ ਜਿਹੜੀ ਤੁਸੀਂ ਆਹ ਨਵੀਂ ਡਰਾਮੇਬਾਜ਼ੀ ਬਣਾਈ ਆ, ਮੁੰਡਿਆਂ ਨੂੰ ਸਾਨੂੰ ਫੋਨ ਕਰ ਕਰ ਬੰਦੇ ਪਰੇਸ਼ਾਨ ਕਰੀ ਜਾਂਦੇ ਆ। ਤੁਸੀਂ ਇਹ ਵੀ ਨਹੀਂ ਕਿਸੇ ਨੂੰ ਕਹਿੰਦੇ ਯਾਰ ਕੰਮ ਹੀ ਸਿੱਖ ਲਓ ਜੇ ਸਪੇਨ ਜਾਣਾ ਤੇ। ਇੱਥੇ ਮੁੰਡੇ ਹੁਣ ਇੱਕ ਨਵਾਂ ਡਾਇਲੌਗ ਬਹੁਤ ਮਸ਼ਹੂਰ ਹੋਇਆ, ਭਾਜੀ ਕੰਮ ਕਿਤੇ ਲਵਾ ਦਿਓ। ਯਾਰ ਕੰਮ ਕਾਹਦਾ ਹੁੰਦਾ? ਮੈਂ ਨਵਾਂ ਆਇਆ ਇੰਡੀਆ ਤੋਂ। ਯਾਰ ਇੰਡੀਆ ਤੋਂ ਨਵੇਂ ਆਏ ਤੇ ਦੁਨੀਆ ਤੋਂ ਥੋੜੀ ਨਵੇਂ ਆਏ ਆ। ਇੰਡੀਆ ਵੀ ਪੱਚੀ ਤੀਹ ਸਾਲ ਕੱਟ ਕੇ ਆਏ ਆ, ਉੱਥੇ ਕੋਈ ਕੰਮ ਸਿੱਖ ਲੈਂਦੇ, ਠੀਕ ਆ। ਰਹਿੰਦੇ ਖੁੰਦੇ ਏਜੰਟਾਂ ਨੇ ਮੱਤ ਮਾਰੀ ਉਹ ਆ, ਫਿਰ ਮੁੜ ਕੇ ਆ ਕੇ ਇੱਥੇ ਬੰਦੇ ਪਰੇਸ਼ਾਨ ਹੁੰਦੇ ਆ ਬਿਨਾਂ ਕੰਮ ਤੋਂ। ਤੇ ਮੈਂ ਦੱਸ ਦਵਾਂ, ਪੇਪਰ ਸਪੇਨ ਦੇ ਵਾਕਈ ਦੋ ਸਾਲ ਵਾਲੇ ਖੁੱਲੇ ਆ, ਉਹਨਾਂ ਨੂੰ ਦੋ ਸਾਲ ਵਾਲੇ ਹੋਏ ਆ, ਉਹਨਾਂ ਨੂੰ ਮਈ ਦੇ ਵਿੱਚ ਲਾਗੂ ਹੋ ਜਾਣਾ ਦੋ ਹਜ਼ਾਰ ਪੱਚੀ ਦੇ ਵਿੱਚ, ਮਈ ਦੋ ਹਜ਼ਾਰ ਪੱਚੀ 'ਚ। ਲੇਕਿਨ ਜੋ ਏਜੰਟ ਕਹਿ ਰਹੇ ਆ ਕਿ ਜਾਂਦੇ ਹੀ ਬਣ ਜਾਣੇ ਆ, ਲੌਕ ਕਰਾ ਦਾਂਗੇ ਪੇਪਰ, ਐਦਾਂ ਦਾ ਕੁਝ ਨਹੀਂ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਇਹ ਚੀਜ਼ ਨੂੰ ਥੋੜ੍ਹਾ ਜਿਹਾ ਨੱਥ ਪੈ ਸਕੇ।